ਆ ਇਹ ਲੜਕੀ, ਇਹ ਦੇਖ ਸਕਦੇ ਹੋ ਤੁਸੀਂ, ਇਹਨੂੰ ਰੋਕਿਆ ਜਾ ਰਿਹਾ ਇਸ ਕੁੜੀ ਨੂੰ ਧੱਕੇ ਦੇ ਨਾਲ। ਕੌਣ ਨੇ ਇਹ? ਰੋਕਿਆ ਜਾ ਰਿਹਾ ਹੈ। ਨਿਹੰਗ ਸਿੰਘ ਜਥੇਬੰਦੀਆਂ, ਕੁੜੀ ਟੱਪ ਗਈ ਆਪਣੇ।
ਨਨਾਣ ਪੇਕੇ ਘਰ ਆ ਕੇ ਬੈਠੀ ਹੋਈ ਆ ਆਪਣੇ ਸਹੁਰੇ ਛੱਡ ਕੇ।
ਅੱਛਾ ਜੀ।
ਇਹਨੂੰ ਕੁੜੀ ਨੂੰ ਘਰੋਂ ਬੇਘਰ ਕਰਿਆ ਹੋਇਆ, ਜ਼ਮੀਨ ਤੇ ਵੀ, ਜਿਹੜੀ ਜ਼ਮੀਨ ਵੀ ਇਹੋ ਵਾਹੁੰਦੇ ਆ।
ਆਪਣੇ ਸਹੁਰੇ ਘਰ ਨਿਹੰਗ ਸਿੰਘਾਂ ਨੂੰ ਲੈ ਕੇ ਮਹਿਲਾ ਪਹੁੰਚ ਗਈ ਹੈ। ਦਰਅਸਲ ਮਹਿਲਾ ਨੇ ਨਿਹੰਗਾਂ ਨੂੰ ਨਾਲ ਲੈ ਕੇ ਜਿੰਦੇ ਤੋੜੇ ਨੇ ਤੇ ਸਹੁਰੇ ਘਰ ਤੇ ਕਬਜ਼ਾ ਕੀਤਾ। ਦਰਅਸਲ ਇਹ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਆਹੁਤਾ ਨੇ ਆਪਣੇ ਸਹੁਰਾ ਪਰਿਵਾਰ ਤੇ ਘਰੋਂ ਕੱਢਣ ਦੇ ਇਲਜ਼ਾਮ ਲਗਾਏ ਤੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਨਾਲ ਲੈ ਕੇ ਸਹੁਰਾ ਘਰ ਆ ਪਹੁੰਚੀ ਹੈ ਤੇ ਇਸੇ ਦਰਮਿਆਨ ਘਰ ਤੇ ਜਿਹੜਾ ਕਬਜ਼ਾ ਕੀਤਾ। ਦਰਅਸਲ ਜਿੰਦੇ ਤੋੜ ਕੇ ਨਿਹੰਗ ਸਿੰਘਾਂ ਦੀ ਮੌਜੂਦਗੀ ਦੇ ਵਿੱਚ ਘਰ ਦੇ ਵਿੱਚ ਦਾਖਲ ਹੁੰਦੀ ਹੈ ਇਹ ਮਹਿਲਾ, ਤਾਂ ਪਿੰਡ ਵਾਸੀ ਵੀ ਮੌਕੇ ਤੇ ਇਕੱਠੇ ਹੋ ਜਾਂਦੇ ਨੇ ਤੇ ਉਕਤ ਮਹਿਲਾ ਨੇ ਨਨਾਣ ਤੇ ਨੰਦੋਈ ਦੇ ਤੇ ਘਰ ਦੱਬਣ ਤੇ ਜ਼ਮੀਨ ਹੜਪਣ ਦੇ ਇਲਜ਼ਾਮ ਲਗਾ ਦਿੱਤੇ ਨੇ। ਉਧਰ ਨਨਾਣ ਤੇ ਨੰਦੋਈ ਨੇ ਕੈਮਰੇ ਸਾਹਮਣੇ ਆ ਕੇ ਦੱਸਿਆ ਕਿ ਉਹਨਾਂ ਦੀ ਸਾਲੇਹਾਰ ਆਪਣੇ ਨਾਲ ਨਿਹੰਗ ਸਿੰਘਾਂ ਨੂੰ ਘਰ ਤੇ ਕਬਜ਼ਾ ਕਰਨ ਦੇ ਲਈ ਲੈ ਕੇ ਆਈ ਹੈ, ਜੋ ਉਹਨਾਂ ਦੇ ਨਾਲ ਸ਼ਰੇਆਮ ਧੱਕਾ ਕਰ ਰਹੇ ਨੇ। ਹਾਲਾਂਕਿ ਇਸ ਦਰਮਿਆਨ ਕਾਫੀ ਜ਼ਿਆਦਾ ਹੰਗਾਮਾ ਹੁੰਦਾ ਉੱਥੇ ਹੀ ਨਜ਼ਰ ਆਇਆ।
ਦੱਬ ਕੇ ਬੋਲ। ਜੋ ਇਹ ਬਾਬਾ ਜੀ ਨੂੰ ਬੁਲਾਇਆ, ਤੁਸੀਂ ਬੁਲਾਇਆ ਇਹਨਾਂ ਨੂੰ?
ਹਾਂਜੀ, ਮੈਂ ਆਪਣੀ ਜਥੇਬੰਦੀ ਹੈ ਜਿਹੜੀ ਆਪਣੀ ਅਦਲਾ ਬਦਲਾ ਦਲ, ਮੈਂ ਆਪਣੀ ਮਦਦ ਵਾਸਤੇ ਬੁਲਾਇਆ ਹੈਗਾ ਜੀ।
ਹੂੰ ਕੀ ਧੱਕਾ ਹੋ ਰਿਹਾ ਤੁਹਾਡੇ ਨਾਲ?
ਮੇਰੇ ਨਾਲ ਧੱਕਾ ਹੋ ਰਿਹਾ। ਪਹਿਲਾਂ ਤਾਂ ਇੱਕ ਨਜਾਇਜ਼ ਪਰਚਾ ਪਾਇਆ ਜੀ ਮੇਰਾ ਮੇਰੇ ਤੇ ਇਹਨਾਂ ਨੇ, ਮੇਰੀ ਨਣਦਾਂ ਨੇ, ਵੀ ਇਹਨੇ ਵੀ ਸਾਡਾ ਭਾਈ ਸਰਪੇ ਦੇ ਕੇ ਮਾਰਿਆ ਗਾ। ਮੈਂ ਨਹੀਂ ਮਾਰਿਆ ਜੀ, ਉਹਨੇ ਜ਼ਮੀਨ ਦੇ ਲਾਲਚ ਪਿੱਛੇ ਆਪ ਮਾਰਿਆ ਗਾ। ਮੈਂ ਜੇਲ੍ਹ ਵੀ ਕੱਟ ਕੇ ਆਈ ਹਾਂ ਬੱਚੀ ਨਾਲ ਪੈਂਤੀ ਦਿਨ, ਤੇ ਹੁਣ ਮੈਂ ਜਦੋਂ ਬਾਹਰ ਆਈ ਹਾਂ ਤੇ ਉਹ ਮੇਰੇ ਘਰ ਤੇ ਕਬਜ਼ਾ ਕਰਕੇ ਬੈਠ ਗਏ।
ਅੱਜ ਤੁਸੀਂ ਕਿੱਥੇ ਜਾ ਰਹੇ ਹੋ ਹੁਣ? ਕੀ ਮੰਗ?
ਮੈਂ ਆਪਣੇ ਘਰ ਜਾ ਰਹੀ ਹਾਂ ਜੀ।
ਤੁਹਾਨੂੰ ਇਨਸਾਫ ਦਿਵਾਉਣਗੇ ਜੀ?
ਮੈਨੂੰ ਇਨਸਾਫ ਵਾਸਤੇ ਮੈਂ ਆਪਣੇ ਘਰ ਲੈ ਕੇ ਜਾ ਰਹੀ ਹਾਂ ਜੀ।
ਇਹ ਹੱਕ ਦਿਵਾਉਣਾ ਚਾਹੀਦਾ ਸਰਕਾਰਾਂ ਨੂੰ। ਪੰਜਾਬ ਪੁਲਿਸ ਅੱਗੇ ਰਿਕਵੈਸਟ ਆ, ਕਿਉਂਕਿ ਤੁਸੀਂ ਸਾਨੂੰ ਕਹਿ ਤੇ ਰਹੇ ਜੋ ਗਲਤ ਆ।
ਹੂੰ
ਜਿਹੜੀਆਂ ਧੀਆਂ ਬੇਕਾਰ ਕਰੀਆਂ ਗਈਆਂ, ਘਰ ਬੂਹੇ ਵਿੱਚੋਂ ਕੱਢੀਆਂ ਗਈਆਂ, ਉਹ ਫਰਜ਼ ਕਿੰਨਾ ਦਾ ਵਾ? ਪੰਜਾਬ ਪੁਲਿਸ ਦੀ ਰਿਕਵੈਸਟ ਆ ਕਿ ਧੀਆਂ ਵਸਾਓ ਵੀ। ਅਸੀਂ ਹੁਣ ਆਨੇ ਆ, ਸਾਡੇ ਹੀ ਇਹੋ ਕੰਮ ਕਰਦੇ ਵੀ ਧੀਆਂ ਨੂੰ ਜਦੋਂ ਵਿਆਹ ਕੇ ਲਿਆਂਦਾ, ਫਿਰ ਆਦਮੀ ਮਰ ਗਿਆ, ਧੀ ਦਾ ਹੱਕ ਨਹੀਂ ਬਣਦਾ ਹੈਗਾ?
ਹਾਂ,
ਜਦੋਂ ਉਹਨੇ ਬੱਚੇ ਜੰਮੇ ਆ, ਉਹਨੂੰ ਘਰ ਦੇ ਵਿੱਚੋਂ ਬੇਘਰ ਝੂਠੇ ਇਲਜ਼ਾਮ ਲਾ ਕੇ ਕਿਉਂ ਕੱਢਿਆ ਜਾਂਦਾ?
ਕਾਰਨ ਕੀ ਹੈ ਜੀ ਇਹ ਕਾਰਨ ਕੀ ਹੈ?
ਕਾਰਨ ਇਹੋ ਹੀ ਵੀ ਜਿਹੜਾ ਹਿੱਸਾ ਵਾ ਸਾਨੂੰ ਨਾ ਇਹਦਾ ਹਿੱਸਾ ਨਹੀਂ ਦਿੱਤਾ ਜਾਵੇ।
ਹਾਂਜੀ।
ਇੱਕ ਹਿੱਸੇ ਕਰਕੇ ਕੱਢਿਆ ਜਾ ਰਿਹਾ ਵਾ ਵੀ ਜ਼ਮੀਨ।
ਇਹ ਕੁੜੀ ਜਿਹੜੀ ਕੁੜੀ ਰੋਕ ਰਹੀ ਸੀ, ਇਹ ਕੌਣ ਆ ਕੁੜੀ?
ਇਹ ਨਨਾਣ ਆ ਇਹਨਾਂ ਦੀ, ਨਨਾਣਾ ਦਾ ਹੱਕ ਨਹੀਂ ਬਣਦਾ ਹੈਗਾ।
ਹਾਂ, ਨਨਾਣਾ ਨਨਾਣ ਆਪਣੇ ਪੇਕੇ ਘਰ ਆ ਕੇ ਬੈਠੀ ਹੋਈ ਹੈ।
ਇਹ ਜ਼ਮੀਨ ਨਨਾਣ ਪੇਕੇ ਘਰ ਆ ਕੇ ਬੈਠੀ ਹੋਈ ਆ ਆਪਣੇ ਸਹੁਰੇ ਛੱਡ ਕੇ।
ਅੱਛਾ ਜੀ।
ਇਹਨੂੰ ਕੁੜੀ ਨੂੰ ਘਰੋਂ ਬੇਘਰ ਕਰਿਆ ਹੋਇਆ, ਜ਼ਮੀਨ ਤੇ ਵੀ, ਜਿਹੜੀ ਜ਼ਮੀਨ ਵੀ ਇਹੋ ਵਾਹੁੰਦੇ ਆ।
ਬਾਬਾ ਜੀ, ਇਹ ਸਾਰੇ ਪਾਸੇ ਸਾਰੇ ਪਾਸੇ ਗਏ ਨੇ, ਸੁਣ ਲਓ ਗੱਲ ਜੀ, ਥਾਣੇ ਸਾਰੇ ਪਾਸੇ, ਕਚਹਿਰੀਆਂ 'ਚ, ਜੱਜ ਕੋਲ ਵੀ ਗਏ ਨੇ। ਇਹਨਾਂ ਦੇ ਨਾਂ ਮਤਲਬ ਇਹਨਾਂ ਨੇ ਕਰਾਈ ਇੰਤਕਾਲ, ਇੰਤਕਾਲ ਕੁੜੀ ਨੇ ਰੋਕਤਾ ਜੀ, ਟੁੱਟ ਗਿਆ ਜੱਜ ਨੇ। ਇਹਨਾਂ ਦੇ ਇਹਦੇ ਘਰ ਵਾਲੇ ਦੇ ਨਾਂ ਖੜਾ ਸਾਰਾ ਕੁਝ, ਜ਼ਮੀਨ, ਘਰ, ਉਹ ਕੁੜੀ ਆ ਉਹਦੇ ਪਰ ਪਰ ਚਾਰ ਸਾਲ ਦੀ, ਇਹ ਧੱਕੇ ਨਾਲ ਬਾਹਰ ਕੱਢੀ ਹੋਈ ਹੈ। ਦੱਸੋ ਕਿੱਥੇ ਜਾਵੇ?
ਬਸ ਸਾਨੂੰ ਆ ਕਹਿੰਦਾ ਜੋ ਮਰਜ਼ੀ ਇਨਸਾਫ ਜਿਹੜਾ ਬਣਦਾ ਉਹ ਕਰਦਾ, ਸਰਪੰਚ ਕਰ ਦੇਵੇ।
ਕੀ ਹੋਇਆ ਇਹ ਜਿਹੜਾ ਅੱਜ ਹੂੰ
ਘਰ ਵਾਲੇ ਤੰਗ ਕਰਦੇ ਸੀ ਜਿਉਂਦੇ ਜੀ ਇਹਨੇ ਮੁਕੱਦਮਾ ਸਾਡੇ ਲਈ ਕੇਸ ਦੇ ਵਾਰੰਟ ਨੇ, ਜਿਉਂਦੇ ਜੀ ਨੇ ਮੇਰੇ ਭਾਈ ਤੇ ਮੁਕੱਦਮਾ ਲਾਇਆ।
ਹੂੰ ਭਰਜਾਈ ਹੈ ਤੁਹਾਡੀ ਇਹ?
ਉਹ ਤੇ ਹਾਂ, ਉਹਦੇ ਗਈ ਹੈ ਥਾਣੇ ਦੇ ਵਿੱਚ।
ਕੀ? ਹੂੰ
ਮੇਰੇ ਭਾਈ ਨੂੰ ਤਾਂ ਥਾਣੇ 'ਚ ਧਮਕਾਇਆ ਗਿਆ, ਉਹ ਨੇ ਧਮਕਾਇਆ। ਇਹਨੇ ਆਉਣ ਸਾਰ ਫੋਨ ਕੀਤਾ ਮੇਰੇ ਲਈ ਵੀਡੀਓ ਤੋਂ ਭਾਜੀ ਫੋਨ ਚ ਭਰਜਾਈ ਨੂੰ ਫੋਨ ਕਰ ਰਹੀ ਹੈ, ਕਹਿੰਦੀ ਮੈਂ ਸਰਪੇ ਪੀ ਕੇ ਮਰੂੰ।
ਹੂੰ ਹੂੰ ਭੈਣੇ, ਤੁਹਾਡੀ ਭਰਜਾਈ ਇਲਜ਼ਾਮ ਲਾ ਰਹੀ ਹੈ, ਕਹਿੰਦੀ ਵੀ ਮੈਨੂੰ ਘਰੋਂ ਕੱਢਤਾ, ਮੇਰੇ ਘਰ ਤੇ ਕਬਜ਼ਾ, ਜ਼ਮੀਨ ਤੇ ਕਬਜ਼ਾ ਕਰ।
ਨਹੀਂ ਘਰ ਇੱਕ ਮਿੰਟ ਵੀ ਸਾਡੇ ਸਾਡੇ ਵੀਡੀਓ ਕਲਿੱਪ ਆ, ਆਪ ਭੱਜੀ ਆ। ਮੇਰੇ ਭਾਈ ਨੂੰ ਜਦੋਂ ਰੋਕਾ ਆ ਗਿਆ ਨਾ ਥਾਣੇ 'ਚ, ਸਾਰਾ ਪਿੰਡ ਗਵਾਹ, ਥਾਣੇ ਵਿੱਚ ਰੋਕਾ ਗਿਆ, ਉਹਦੀ ਰੋਕ ਥਾਣੇ ਵਾਲੇ ਨੇ ਭਜਾਤੀ ਹੈ।
ਹੂੰ ਅੱਛਾ ਜੀ।
ਸਾਰਾ ਪਿੰਡ ਇੱਕ ਮਹੀਨਾ ਭੱਜੇ ਰਹੇ ਨੇ, ਅਸੀਂ ਧਰਨਾ ਲਾ ਕੇ ਚੁਕਵਾਈ।
ਹੂੰ
ਮੇਰੇ ਸਾਲੇ ਹਾਰ ਲੱਗਦੇ ਜੀ ਉਹ।
ਤੁਹਾਡੀ ਸਾਲੇ ਹਾਰ ਜੀ। ਇਹ ਕੀ ਰੌਲਾ ਕੀ ਅੱਜ ਘਰੇ ਬੈਠੀ ਇਹ ਨਿਹੰਗ ਸਿੰਘ ਜਥੇਬੰਦੀਆਂ ਕਹਿੰਦੇ ਨੇ ਕਿ ਇਹਨੂੰ ਘਰੇ ਬਿਠਾਉਣ ਆਇਆ ਸੀ।
ਹਾਂਜੀ ਸਰ, ਇਹਦਾ ਹੁਣ ਇਹਨਾਂ ਨੂੰ ਪਤਾ ਹੋਈ ਕਿਵੇਂ ਆ। ਨਾਨਾ ਨਾਨੀ ਨੇ ਮੁੰਡਾ ਪਾਲਿਆ ਜੀ, ਇੱਕ ਸਾਲ ਦਾ ਸੀਗਾ ਜੀ।
ਹਾਂ,
ਇੱਕ ਸਾਲ ਦਾ ਮੁੰਡੇ ਦੀ ਡੈਡੀ ਡੈਥ ਹੋ ਗਈ ਸੀ, ਇਹ ਨਾਨਾ ਨਾਨੀ ਨੇ ਪਾਲਿਆ, ਇਹਨੂੰ ਘਰੋਂ ਕੱਢ ਬਾਹਰੇ ਕੱਢੀ ਗਈ ਇਹ। ਹੁਣ ਆਹ ਦੇਖੋ, ਕੁੱਟ ਮਾਰ ਕੇ ਸਾਰਾ ਕੁਛ ਬਾਹਰੇ ਕੱਢਤਾ ਜੀ। ਇਹ ਇਹ ਅੰਦਰ ਬੈਠੀ ਸੀ, ਇਹਨਾਂ ਦੇ ਪਾਲਿਆ ਜੀ ਇਹਨਾਂ ਨੇ ਸੀ ਬੱਚਾ ਜੀ ਉਹ।
ਇਹ ਅੰਦਰ ਬਿਠਾ ਕੇ ਨਾਨੀ ਜੀ? ਅੱਛਾ ਜੀ, ਅੱਛਾ ਜੀ।
ਇਹ ਇੱਕ ਸਾਲ ਦਾ ਬੱਚਾ ਪਾਲਿਆ ਸੀ ਇਹਨਾਂ ਨੇ। ਹੁਣ ਆਹ ਦੇਖੋ ਜੀ, ਪਹਿਲਾਂ ਕੁੱਟ ਕੁੱਟ ਕੇ ਪਹਿਲਾਂ ਘਰੋਂ ਕੱਢਤੇ, ਹੁਣ ਫੇਰ ਘਰੋਂ ਕੱਢ
ਬਾਈ ਇਹ ਜਿੰਦੇ ਫਿਰ ਕਾਹਤੋਂ ਲਾ ਰੱਖੇ ਸੀ ਬਾਹਰੇ? ਦੋਨੇ ਗੇਟਾਂ ਦੇ ਜਿੰਦੇ ਲੱਗੇ ਹੋਏ ਸੀ ਬਾਹਰੋਂ,
ਜਿੰਦੇ ਫਿਰ ਇਹ ਰਹਿੰਦੇ ਨੇ। ਹੁਣ ਇਹ ਆ ਕੇ ਕਬਜ਼ਾ ਕਰਦੇ ਜੀ ਧੱਕੇ ਨਾਲ ਜੀ ਇਹ।
ਤਾਂ ਜਿੰਦੇ ਲਾ ਰੱਖੇ ਸੀ।
ਹਾਂਜੀ
ਤੇ ਹੁਣ ਉਹ ਜਿਹੜੀ ਲੜਕੀ ਹੈ ਤੁਹਾਡੀ ਸਾਲੇ ਹਾਰ, ਉਹ ਕਹਿੰਦੀ ਵੀ ਮੇਰਾ ਹੱਕ ਦੱਬ ਰੱਖਿਆ ਇਹਨਾਂ ਨੇ, ਵੀ ਮੈਂ ਤਾਂ ਕਰ।
ਸਰ, ਹੱਕ ਉਹਦਾ ਹੱਕ ਹੀ ਨਹੀਂ ਹੈਗਾ ਜੀ। ਉਹ ਕੁੜੀ ਕੁੜੀ ਦਾ ਨਾਂ ਆਈ ਜਿਹੜਾ ਹੈਗਾ, ਉਹਨੂੰ ਦੇਵਾਂਗੇ ਅਸੀਂ ਕੁੜੀ ਨਾਲ।
ਹੂੰ ਹੂੰ ਜਿਹੜੀ ਕੋਈ ਜਥੇਬੰਦੀ ਆਈਆਂ ਨੇ, ਤੁਸੀਂ ਇਹਨਾਂ ਨਾਲ ਗੱਲ ਕੀਤੀ ਹੈ ਕੋਈ?
ਨਹੀਂ, ਸਾਡੇ ਨਾਲ ਕੋਈ ਗੱਲ ਸਾਨੂੰ ਦੱਸੀ ਨਹੀਂ, ਉਸ ਗੱਲ ਹੀ ਨਹੀਂ ਸਾਡੇ ਨਾਲ ਹੋਈ।
ਹਾਂ,
ਜੇ ਸਾਡੇ ਨਾਲ ਗੱਲ ਬੈਠ ਕੇ ਕਰਨ ਫੇਰ ਹੀ ਹੋਊਗੀ, ਸਾਨੂੰ ਤਾਂ ਪਤਾ ਨਹੀਂ ਲੱਗਿਆ ਇਸ ਚੀਜ਼ ਦਾ ਜੀ।
ਕੋਈ ਆਪਸੀ ਤੁਹਾਡਾ ਨਿਬੜ ਸਕਦਾ ਕੋਈ ਸਮਝੌਤਾ ਕੋਈ ਕਿਸੇ ਤਰ੍ਹਾਂ?
ਨਹੀਂ, ਕੋਈ ਗੱਲ ਨਹੀਂ ਹੋਈ ਹੈ ਜੀ।
ਹੋਈ ਨਹੀਂ ਗੱਲ ਕੋਈ?
ਨਾ ਜੀ।
ਹੁਣ ਕਿਵੇਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਤੁਹਾਡੇ ਇਹ, ਤੁਸੀਂ ਉਰੀ ਰਹਿੰਦੇ ਹੋ ਜਾਂ ਤੁਸੀਂ ਆਪਦੇ ਪਿੰਡ ਰਹਿੰਦੇ ਹੋ?
ਨਹੀਂ, ਮੈਂ ਤਾਂ ਪਿੰਡ ਰਹਿੰਦਾ ਜੀ, ਇਹ ਨਾਨਾ ਨਾਨੀ ਦੇ ਉਹਦੀ ਭੈਣ ਉਰੇ ਰਹਿੰਦੇ ਨੇ ਜੀ।
ਤੁਹਾਡੀ ਮਿਸਿਜ ਵੀ ਉਰੀ, ਮੰਨ ਲਓ ਉਰੀ ਸੀਗੇ ਜੀ, ਉਹ ਵੀ ਉਰੀ ਰਹਿ ਰਹੇ ਨੇ ਜੀ, ਦੇਖ ਰੇਖ ਕਰਦੇ ਨੇ ਜੀ।
ਹਾਂ ਹਾਂਜੀ ਹਾਂਜੀ ਉਹ ਨਾਨਾ ਨਾਨੀ ਇਹਨੇ ਨਾਨੀ ਦੇਖ, ਹਾਂਜੀ, ਉਹ ਦੇਖ ਰੇਖ ਕਰਦੇ ਨੇ ਨਾਨੀ ਦੀ। ਹਾਂਜੀ।